ਗੱਲ ਜੀ, ਤੁਸੀਂ ਸਾਰੇ ਜਣੇ ਦੇਖ ਰਹੇ ਹੋ Har Khabar Te Nazar ਚੈਨਲ ਤੇ। ਤੇ ਅੱਜ ਗੱਲ ਕਰਾਂਗੇ dr_jaswinderkaursohal ਨਾਲ, ਮੈਮ ਨਾਲ ਅੱਜ ਗੱਲ ਕਰਾਂਗੇ ਜੋ ਇਸ ਟਾਈਮ ਮੁੱਦਾ ਚੱਲ ਰਿਹਾ ਕਿ ਜਿਹੜਾ ਅੰਮ੍ਰਿਤਪਾਲ ਦਾ ਭਰਾ ਜਿਹੜਾ ਹੈਗਾ Harpreet ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਜਲੰਧਰ ਪੁਲਿਸ ਨੇ, ਜਿਹੜਾ ਡਰੱਗਸ ਦੇ ਮਾਮਲੇ ਵਿੱਚ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਦੇਖ ਹੀ ਰਹੇ ਹਾਂ ਹਨਾ ਕਿ Punjab ਦੇ ਵਿੱਚ ਇਸ ਵਕਤ ਜੋ ਡਰੱਗਸ ਹੈ ਉਹ ਚਰਮ ਸੀਮਾ ਦੇ ਉੱਤੇ ਹੈ। ਦੇਖੋ, ਇੱਥੇ ਗੱਲ ਹੈਗੀ ਕਿ ਚਾਹੇ ਅੰਮ੍ਰਿਤਪਾਲ ਦਾ ਭਰਾ ਹੋਵੇ ਜਾਂ ਉਹ ਕਿਸੇ ਹੋਰ ਦਾ ਵੀ ਭਰਾ ਹੁੰਦਾ, ਮੇਰੇ ਖਿਆਲ ਨਾਲ ਕਿ ਪ੍ਰਸ਼ਾਸਨ ਦਾ ਜਿਹੜਾ ਐਕਸ਼ਨ ਹੈ ਬਿਲਕੁਲ ਸਹੀ ਹੈ। ਉਸ ਦਾ ਕਾਰਨ ਹੈ ਕਿ ਦੇਖੋ, ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜੋ ਵੋਟ, ਇੰਨੀ ਸਾਰੀਆਂ ਵੋਟਾਂ ਪਈਆਂ ਹਨਾ, ਲੋਕਾਂ ਨੇ ਬਹੁਤ ਭਾਰੀ ਬਹੁਮਤ ਨਾਲ ਉਹਨਾਂ ਨੂੰ ਜਿਤਾਇਆ ਹੈ। ਤੇ ਸੋ ਲੋਕਾਂ ਦੀ ਉਸ ਦੇ ਵਿੱਚ ਸੋਚ ਹੈ ਕਿ ਵੀ ਭਾਈ ਸਾਹਿਬ ਜੋ ਨੇ ਉਹ ਬੱਚਿਆਂ ਨੂੰ ਅੰਮ੍ਰਿਤ ਛਕਾਉਂਦੇ ਨੇ, ਅੰਮ੍ਰਿਤਪਾਨ ਕਰਵਾਇਆ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕੀਤਾ। ਤੇ ਸੋ ਅੱਜ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਵੀ ਇੱਕ ਸ਼ਖਸੀਅਤ, ਇੱਕ ਇਮੇਜ ਹੈ, ਅੱਜ ਉਹਦੇ ਤੇ ਵੀ ਧੱਬਾ ਲੱਗਾ ਹੈ, ਕਿਉਂਕਿ ਉਹਨਾਂ ਦੇ ਹੀ ਭਰਾ ਦੇ ਕੋਲੋਂ ਡਰੱਗਸ ਫੜੀ ਜਾਣੀ। ਔਰ ਦੇਖੋ, ਉਹਨਾਂ ਦਾ ਡੋਪ ਟੈਸਟ ਹੋਇਆ, ਉਸ ਦੇ ਵਿੱਚ ਵੀ ਜੋ ਸਾਹਮਣੇ ਦਿਖਾ ਰਹੇ ਨੇ ਸੋਸ਼ਲ ਮੀਡੀਆ 'ਚ ਕਿ ਡੋਪ ਟੈਸਟ 'ਚ ਵੀ ਇਹ ਚੀਜ਼ ਕਲੀਅਰ ਕੀਤੀ ਗਈ ਹੈ ਕਿ ਵੀ ਉਹਨਾਂ ਨੇ ਉਸ ਟਾਈਮ ਡਰੱਗਸ ਲਿਆ ਹੋਇਆ ਸੀ। ਔਰ ਈਵਨ I think so ਕਿ ਰਿਮਾਂਡ ਤੇ ਵੀ ਉਹ ਲੋਕ ਦੱਸਿਆ ਉਹਨਾਂ ਨੇ, ਤੇ ਜਾਂ ਜਿਸ ਬੰਦੇ ਨੂੰ ਇਹਨਾਂ ਨੇ ਡਰੱਗਸ ਦਿੱਤਾ ਹੈ ਉਸ ਦਾ ਪੇਟੀਐਮ ਜੋ ਸੀ ਉਹ ਵੀ ਇਹਨਾਂ ਦੇ ਮੋਬਾਈਲ ਤੋਂ ਮਿਲਿਆ। ਔਰ ਕਾਫੀ ਚੀਜ਼ਾਂ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇੱਕ ਜਿਹੜੇ ਹੁੰਦੇ ਆ ਤੈਨਾਤ ਇੱਕ ਹੈੱਡ ਕਾਂਸਟੇਬਲ ਵਗੈਰਾ, ਜਸਟ ਉਹ ਤਾਂ ਗੱਡੀ ਨੂੰ ਇੱਕ ਕਾਲੇ ਸ਼ੀਸ਼ੇ ਦੇਖ ਕੇ ਚੈੱਕ ਲਈ ਜਾਂਦੇ ਆ। Then ਉਸ ਤੋਂ ਬਾਅਦ ਜਿਹੜੇ ਅੰਮ੍ਰਿਤਪਾਲ ਦਾ ਭਰਾ ਸੀ ਔਰ ਜਿਹੜੇ ਦੇ ਨਾਲ ਉਹਦੇ ਸਾਥੀ ਸੀ, ਉਹਨਾਂ ਨੇ ਉਹਨਾਂ ਨੂੰ ਦੇਖ ਕੇ ਗੱਡੀ ਦੇ ਥੱਲੇ ਸੁੱਟ ਦਿੱਤਾ ਹਨਾ। ਤੇ then ਉਹਨਾਂ ਨੂੰ ਫਿਰ ਲੱਗਾ ਕਿ ਵੀ ਇੰਨਾ ਇੱਕ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਅੰਮ੍ਰਿਤਪਾਲ ਦਾ ਭਰਾ ਆ, ਸੋ ਫਿਰ ਉਹਨਾਂ ਨੇ ਡੀਐਸਪੀ ਸਾਹਿਬ ਨੂੰ ਕਾਲ ਕੀਤਾ ਔਰ ਡੀਐਸਪੀ ਸਾਹਿਬ ਨੇ ਆ ਕੇ ਜੋ ਦੇਖਿਆ ਉਸ ਟਾਈਮ ਮੌਕੇ ਤੇ, ਤੇ ਕਹਿੰਦੇ ਕਿ ਉਹਨਾਂ ਕੋਲੇ ਉਹ ਸਮਾਨ ਫੜਿਆ ਗਿਆ ਜੋ ਉਹਨਾਂ ਨੇ ਆਈਸ ਡਰੱਗਸ ਮੰਗਾਇਆ ਸੀ। ਔਰ ਇਵਨ ਕਿ ਉਹਨਾਂ ਕੋਲ ਜਿਹੜਾ ਵੇਟ ਮੈਪ ਹੁੰਦਾ, ਯਾਨੀ ਕਿ ਇੱਕ ਜਿਹੜਾ ਵੇਟ ਕਰਨ ਵਾਲਾ ਕੰਡਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇੱਕ ਛੋਟਾ ਉਹਨਾਂ ਕੋਲ ਉਹ ਫੜਿਆ ਗਿਆ। ਸੋ that ਕਿ ਜੇ ਇੰਨੇ ਸਾਰੇ ਪ੍ਰੂਫ ਹੈਗੇ ਆ, ਅਗਰ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਉਹਨਾਂ ਨੇ ਪੁਖਤਾ ਜੋ ਸਬੂਤ ਫੜੇ ਨੇ, ਤਾਂ ਫਿਰ ਮੈਨੂੰ ਲੱਗਦਾ ਹੈ ਕਿ ਉਹਨਾਂ ਦਾ ਜੋ ਐਕਸ਼ਨ ਹੈ ਬਿਲਕੁਲ ਸਹੀ ਹੈ। ਕਿਉਂਕਿ ਅੱਜ Punjab ਦੇ ਵਿੱਚ ਡਰੱਗਸ ਦਾ ਦੇਖੋ, ਹਰ ਦੂਜੇ ਘਰ ਦੇ ਵਿੱਚ ਨਸ਼ਾ ਪਹੁੰਚ ਚੁੱਕਾ ਹੈ, ਮਾਵਾਂ ਰੋ ਰਹੀਆਂ ਨੇ, ਤੇ ਫਿਰ ਜੇ ਇਦਾਂ ਦੇ ਹੀ ਕੰਮ ਜਿਹੜੇ ਕਿਸੇ ਆੜ 'ਚ ਚੱਲਣਗੇ ਤਾਂ ਉਹ ਮਾੜੇ ਨੇ, ਚਾਹੇ ਕੋਈ ਵੀ ਹੋਵੇ। ਜੀ।
ਮੈਮ ਜੀ, ਅੱਜ ਕੱਲ੍ਹ ਜਿੱਦਾਂ Punjab ਸਰਕਾਰ ਨਾਲ ਭਗਵੰਤ ਮਾਨ ਨਾਲ ਆਉਣ ਨਾਲ ਜ਼ਿਆਦਾ ਨਸ਼ਾ ਹੋ ਗਿਆ, ਇੰਨਾ ਤਾਂ ਅਕਾਲੀ ਦਲ 'ਚ ਵੀ ਨਹੀਂ ਸੀ, ਨਾ ਕਾਂਗਰਸ ਨਾਲ ਸੀ, ਤੇ ਕੀ ਦੇਖ ਸਕਦੇ ਮੈਮ ਤੁਸੀਂ?
ਦੇਖੋ, ਇਹ ਸਾਡੇ ਲਈ ਬੜੇ ਅਫਸੋਸ ਦੀ ਗੱਲ ਆ ਕਿ Punjab ਦੀ ਜਿਹੜੀ ਰਾਜਨੀਤੀ ਹੈ ਉਹ ਇੰਨੇ ਨਿਚਲੇ ਸਤਰ ਤੇ ਆ ਗਈ ਹੈ। ਜਦ ਵੀ ਇਲੈਕਸ਼ਨਸ ਟਾਈਮ ਹੁੰਦਾ ਹੈ, ਹਰ ਪਾਰਟੀ ਆਪਦਾ ਇੱਕ ਏਜੰਡਾ ਲੈ ਕੇ ਆਉਂਦੀ ਹੈ। ਉਸ ਏਜੰਡੇ ਦੇ ਵਿੱਚ ਸਭ ਤੋਂ ਪਹਿਲਾ ਏਜੰਡਾ ਇਹ ਰੱਖਦੇ ਨੇ ਜੀ, ਅਸੀਂ Punjab ਨੂੰ ਨਸ਼ਾ ਮੁਕਤ ਕਰਾਂਗੇ। ਚਾਹੇ ਗੱਲ ਆਪਾਂ ਕਾਂਗਰਸ ਦੀ ਕਰ ਲਈਏ, ਕੈਪਟਨ ਸਾਹਿਬ ਆਏ, ਗੁਟਕਾ ਚੱਕਿਆ, ਸਹੁੰ ਖਾ ਲਈ, Punjab ਨੂੰ ਨਸ਼ਾ ਮੁਕਤ ਕਰਾਂਗੇ। ਉਸ ਤੋਂ ਬਾਅਦ ਸਾਡੇ ਇਹ ਬਦਲਾਅ ਵਾਲੀ ਸਰਕਾਰ ਇਹ ਆਏ, ਇਹਨਾਂ ਨੇ ਕਿਹਾ ਜੀ 2 ਮਹੀਨੇ ਦੇ ਵਿੱਚ ਨਸ਼ਾ ਮੁਕਤ ਕਰ ਦਾਂਗੇ, ਕਿਸੇ ਮੁੱਖ ਮੰਤਰੀ ਦੀ ਨੀਅਤ ਹੋਵੇ ਤਾਂ Punjab 'ਚ ਨਸ਼ਾ ਵਿਕ ਹੀ ਨਹੀਂ ਸਕਦਾ। ਤੇ ਸੋ ਅੱਜ 2.5 ਤੋਂ 3 ਸਾਲ ਹੋ ਚੁੱਕੇ ਨੇ ਔਰ ਅੱਜ ਮੈਂ ਗੁਰੂ ਨਗਰੀ ਦੀ ਹੀ ਗੱਲ ਕਰ ਲਾਂ ਤੇ ਗੁਰੂ ਨਗਰੀ ਦੇ ਵਿੱਚ ਇਹ ਹਾਲਾਤ ਨੇ, ਹਰ ਦੂਸਰੇ ਘਰ ਦੇ ਵਿੱਚ ਨਸ਼ਾ ਵਿਕ ਰਿਹਾ। ਕਿਸੇ ਵੀ ਤੁਸੀਂ ਏਰੀਆ 'ਚ ਜਾ ਕੇ ਦੇਖ ਲਓ। ਫਿਰ ਹੁਣ ਦੇਖੋ, ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਜਿੱਥੇ ਤੱਕ ਮੈਂ ਸਮਝਦੀ ਹਾਂ ਕਿ ਪ੍ਰਸ਼ਾਸਨ ਦਾ ਵੀ ਬਹੁਤ ਵੱਡਾ ਹੱਥ ਹੁੰਦਾ ਹੈ। ਅਗਰ ਪ੍ਰਸ਼ਾਸਨ ਚਾਹੇ, ਪੁਲਿਸ ਚਾਹੇ ਤਾਂ ਕ੍ਰਾਈਮ ਕਿਤੇ ਵੀ ਨਹੀਂ ਹੋ ਸਕਦਾ, ਉਹਨੂੰ ਨੱਥ ਪੈ ਸਕਦੀ ਹੈ। ਪਰ ਸਾਡੇ ਲਈ ਇਹ ਅਫਸੋਸ ਵਾਲੀ ਗੱਲ ਆ ਕਿ ਇਹ ਇੱਕ ਵਪਾਰ ਬਣ ਕੇ, ਟ੍ਰੇਡ ਬਣ ਕੇ ਰਹਿ ਗਿਆ। ਵੱਡੇ ਮਗਰਮੱਛ ਤੋਂ ਲੈ ਕੇ ਛੋਟੀ ਮਛਲੀ ਤੱਕ ਇਹ ਬਿਜ਼ਨਸ ਬਣ ਚੁੱਕਾ ਕਿ ਨਸ਼ਾ ਲਿਆਉਣ ਵਾਲੇ ਹੋਰ, ਵੇਚਣ ਵਾਲੇ ਹੋਰ, ਗਾਂਹ ਅੱਗੇ ਦੇਣ ਵਾਲੇ ਹੋਰ, ਤੇ ਫੜਨ ਦੇ ਟਾਈਮ ਦੇ ਉੱਤੇ ਤੇ ਸਿਰਫ ਟੀਵੀ ਦੇ ਉੱਤੇ ਅੰਕੜੇ ਦਿਖਾਏ ਜਾਂਦੇ ਆ ਕਿ ਹਾਂ ਜੀ, ਅਸੀਂ ਅੱਜ ਇੱਥੇ ਇੰਨੇ ਮਗਰਮੱਛ ਫੜ ਲਏ, ਇੰਨੀਆਂ ਮੱਛੀਆਂ ਫੜ ਲਈਆਂ। ਪਰ ਇੱਥੇ ਤੇ ਰੋਜ਼ ਦੂਸਰੇ ਘਰ ਦੇ ਵਿੱਚ ਮਾਂ ਦਾ ਪੁੱਤ ਮਰਿਆ ਹੁੰਦਾ, ਮਾਂ ਰੋ ਰਹੀ ਹੁੰਦੀ ਹੈ। ਕਿੱਦਾਂ ਨੱਥ ਪਊਗੀ ਇਹਨਾਂ ਸਾਰੀਆਂ ਚੀਜ਼ਾਂ ਨੂੰ? ਜੇ ਅਸੀਂ ਖੇਡਾਂ ਦੀ ਗੱਲ ਕਰ ਲਈਏ, ਅਸੀਂ ਬੱਚਿਆਂ ਨੂੰ ਖੇਡਾਂ ਵੱਲ ਰੁਚੀ, ਕਹਿੰਦੀਆਂ ਬਹੁਤ ਕੁਝ ਨੇ ਹਰ ਸਰਕਾਰਾਂ, ਪਰ ਇੰਪਲੀਮੈਂਟ is nothing. ਹੁਣ ਕਹਿੰਦੇ ਜੀ ਖਿਡਾਰੀਆਂ ਨੂੰ ਅਸੀਂ ਨੰਬਰ 1 ਦੇ ਉੱਤੇ ਇਹ ਕਰਾਂਗੇ। ਜਦੋਂ ਦੂਸਰੀ ਸਰਕਾਰ ਹੁੰਦੀ ਹੈ, ਉਹ ਧਰਨਿਆਂ 'ਚ ਵੀ ਸ਼ਾਮਿਲ ਹੁੰਦੇ। ਜਿਵੇਂ ਮੈਂ ਮੀਤ ਹੇਅਰ ਦੀ ਗੱਲ ਕਰ ਲੈਂਦੀ ਆ, ਕਾਂਗਰਸ ਦੇ ਟਾਈਮ ਦੇ ਉੱਤੇ ਖੁਦ ਹੀ ਖਿਲਾੜੀਆਂ ਦੇ ਨਾਲ ਐਜੀਟੇਸ਼ਨ ਲਾਉਂਦੇ ਨੇ, ਕਹਿੰਦੇ ਆ ਜੀ ਸਾਡੀ ਸਰਕਾਰ ਆਉਣ ਦਿਓ, ਅਸੀਂ ਤੁਹਾਨੂੰ ਸਕਾਲਰਸ਼ਿਪ ਦਵਾਂਗੇ, ਸਪੋਰਟਸ ਕੋਟੇ 'ਚ ਨੌਕਰੀਆਂ ਦਵਾਂਗੇ। ਅੱਜ ਜਦ ਖਿਡਾਰੀ ਗੋਲਡ ਮੈਡਲ ਜਿੱਤ ਕੇ ਆਉਂਦੇ ਤੇ ਉਹ ਧੱਕੇ ਖਾਂਦੇ ਨੇ ਤੇ ਈਵਨ ਕਿ ਆਪਦੇ ਗੋਲਡ ਮੈਡਲ ਉਹ ਨਹਿਰ 'ਚ ਸੁੱਟਦੇ ਨੇ। ਤੇ ਇੱਥੋਂ ਤੱਕ ਵੀ ਕਈ ਖਿਡਾਰੀ ਜਿਹੜੇ ਸਾਡੇ ਕੋਲੇ ਆਏ ਆ ਹਿਊਮਨ ਰਾਈਟਸ 'ਚ, ਉਹ ਕਿ ਸੁਸਾਈਡ ਕੇਸ ਤੱਕਰ ਵੀ ਆਏ ਕਿ ਅਸੀਂ ਖੇਡ ਕੇ ਕੀ ਕਰਨਾ, ਅਸੀਂ Punjab ਦਾ ਨਾਂ ਰੋਸ਼ਨ ਕਰਕੇ ਕੀ ਕਰਨਾ ਬਾਈ, ਸਾਡੇ ਤਾਂ ਮੈਡਲ ਘਰਾਂ ਦੇ ਵਿੱਚ ਧੂਲ ਧੂਲ ਚੱਟਦੇ ਨੇ। ਦੇਖੋ, ਇੱਕ ਖੰਨੇ ਦੇ ਲਾਗੇ ਖਿਡਾਰੀ ਸੀ ਤਰੁਣ, ਗੋਲਡ ਮੈਡਲਿਸਟ ਬੱਚਾ ਇੰਨੀ ਦੂਰੋਂ ਅਗਰ ਇੰਡੀਆ ਦਾ ਨਾਮ ਰੋਸ਼ਨ ਕਰਕੇ ਆਂਦਾ ਹੈ, Punjab ਦਾ ਨਾਮ ਰੋਸ਼ਨ ਕਰਕੇ ਆਂਦਾ, ਉਹਦਾ welcome ਕਰਨ ਦੀ ਬਜਾਏ ਉਹ ਬੱਚੇ ਨੂੰ ਇੰਨਾ ਡੀਮੋਟੀਵੇਟ ਕੀਤਾ ਗਿਆ ਉਸ ਖਿਡਾਰੀ ਨੂੰ ਕਿ ਉਹਨੇ ਆਪਣੇ ਮੈਡਲ ਚੁੱਕ ਕੇ ਨਹਿਰ 'ਚ ਸੁੱਟੇ ਔਰ ਉਹ ਸੁਸਾਈਡ ਕਰਨ ਚਲਾ ਗਿਆ, ਕਿਉਂਕਿ ਉਸਦੇ ਮਾਪਿਓ ਨੇ ਖੇਡਾਂ ਦੇ ਵਿੱਚ ਉਹਨੂੰ ਅੱਗੇ ਵਧਾਉਣ ਲਈ ਆਪਦਾ ਘਰ ਤੀਕਰ ਜਿਹੜਾ ਹੈ ਗਿਰਵੀ ਰੱਖਿਆ ਸੀ। ਤੇ ਸੋ ਕਿਤੇ ਨਾ ਕਿਤੇ ਸਰਕਾਰਾਂ ਦਾ ਇਹ ਫਰਜ਼ ਨਹੀਂ ਬਣਦਾ ਕਿ ਜੇ ਅਸੀਂ ਨਸ਼ੇ ਤੋਂ ਹਟਾਉਣਾ ਹੈ, ਕਿਉਂਕਿ ਨਸ਼ਾ ਕੋਈ ਸਵਿਚ ਆਫ ਔਰ ਔਨ ਵਾਲਾ ਕੋਈ ਕੰਮ ਨਹੀਂ ਹੈਗਾ ਕਿ ਅਸੀਂ ਅੱਜ ਔਨ ਕਰਾਂਗੇ, ਆਫ ਕਰਾਂਗੇ, ਨਸ਼ਾ ਹਟ ਗਿਆ Punjab ਚੋਂ। ਇਹਦੇ ਲਈ ਐਫਰਟਸ ਪਾਣੇ ਪੈਣੇ ਆ ਗਵਰਨਮੈਂਟਸ ਨੂੰ।
ਦੇਖੋ, ਕਾਉਂਸਲਿੰਗ ਹੋਣੀ ਚਾਹੀਦੀ ਹੈ। ਡੀ ਐਡਿਕਸ਼ਨਸ ਜਿਹੜੇ ਸੈਂਟਰ ਨੇ, ਆਪਾਂ ਉਹ ਦੇਖ ਲਈਏ, ਉੱਥੇ ਹੈਗਾ ਕੀ ਹੈ? ਕੱਖ ਵੀ ਨਹੀਂ ਹੈਗਾ। ਉੱਥੇ ਤੁਹਾਨੂੰ ਪੇਨ ਕਿਲਰ ਜਿਹੜਾ ਪੇਸ਼ੈਂਟ ਜਾਂਦਾ ਉਹਨੂੰ ਦੇ ਦਿੰਦੇ, ਐਡਿਕਟ ਜਿਹੜਾ ਬੰਦਾ ਹੈ ਨਸ਼ੇ ਦਾ, ਜਾਂ ਫਿਰ ਉਹਨੂੰ ਇੱਕ ਟਰਾਮਾਡੋਲ ਕੀ ਕੁਝ ਐਸੀ ਮੈਡੀਸਨ ਆਂਦੀ ਹੈ, ਉਹਨੂੰ ਗੋਲੀਆਂ ਦੇ ਕੇ ਸਵਾ ਦਿੱਤਾ ਜਾਂਦਾ। ਉਹਦੀ ਕੋਈ ਕਾਉਂਸਲਿੰਗ ਨਹੀਂ ਹੈ, ਉਹਦਾ ਕੋਈ ਟ੍ਰੀਟਮੈਂਟ ਨਹੀਂ ਹੈ। ਇਹ ਕੋਈ ਟ੍ਰੀਟਮੈਂਟ ਨਹੀਂ ਹੈਗਾ। ਉਹਦੀ ਕਾਉਂਸਲਿੰਗ, ਕਿਉਂਕਿ ਨਸ਼ਾ ਜੋ ਹੈ ਇੱਕ ਮਾਨਸਿਕ ਬਿਮਾਰੀ ਹੈ, ਉਸ ਦੇ ਵਿੱਚ ਕਾਉਂਸਲਿੰਗ ਬਹੁਤ ਜ਼ਰੂਰੀ ਹੈ। ਤੁਸੀਂ ਘਰਦਿਆਂ ਦੀ ਸਦਕੇ ਕਾਉਂਸਲਿੰਗ ਕਰੋ ਜਿਨ੍ਹਾਂ ਨੇ ਉਸ ਪੇਸ਼ੈਂਟ ਨੂੰ ਹੈਂਡਲ ਕਰਨਾ ਹੈ, ਤੁਸੀਂ ਪੇਸ਼ੈਂਟ ਦੀ ਕਾਉਂਸਲਿੰਗ ਕਰੋ, ਉਹ ਤਾਂ ਕੁਝ ਹੈ ਹੀ ਨਹੀਂ। ਗਵਰਨਮੈਂਟ ਹਸਪੀਟਲਸ ਦੇ ਅੰਦਰ ਜਿੰਨੇ ਵੀ ਡੀ ਐਡਿਕਸ਼ਨ ਸੈਂਟਰਸ ਹੈਗੇ ਆ, ਉਹਨਾਂ ਦਾ ਬੁਰਾ ਹਾਲ ਹੈ। Punjab ਦੇ ਵਿੱਚ ਨਸ਼ਾ ਤਰਾਹੀ ਤਰਾਹੀ ਕਰ ਰਿਹਾ। ਸੋ ਮੈਂ ਇਹੀ ਦੇਖੋ ਤੁਹਾਡੇ ਚੈਨਲ ਰਾਹੀਂ ਵੀ ਜਿੰਨੇ ਗੁਰੂ ਨਗਰੀ ਵਾਸੀ ਹੈ, ਜਿੰਨੇ ਸਾਡੇ ਨੌਜਵਾਨ ਹੈ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਬਾਈ ਆਪਦੀ ਲਾਈਫ ਨਾ ਖਰਾਬ ਕਰੋ। ਜੇ ਤੁਸੀਂ ਨਸ਼ਾ ਕਰਨਾ, ਆਪਦੇ ਕੈਰੀਅਰ ਨਾਲ ਕਰੋ, ਆਪਦਾ ਕੈਰੀਅਰ ਬਣਾਓ, ਕੁਝ ਦੁਨੀਆ 'ਚ ਆਏ ਹੋ, ਕੁਝ ਚੰਗੇ ਕੰਮ ਕਰੋ। ਕਿੱਥੇ Punjab ਜਿਹੜਾ ਹੈ ਉਹ ਗੱਭਰੂਆਂ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਕਿ Punjab ਦੇ ਤੇ ਗੱਭਰੂ ਲੰਬੇ ਉੱਚੇ ਜਵਾਨ, ਖੇਡਾਂ ਵਿੱਚ ਕਬੱਡੀ ਇਹ ਉਹ, ਔਰ ਅੱਜ Punjab ਜਿਹੜਾ ਹੈ ਹਰ ਜਗ੍ਹਾ ਮਤਲਬ ਨਸ਼ੇ ਦੇ ਨਾਮ ਤੋਂ ਫੇਮਸ ਹੋ ਰਿਹਾ ਹੈ ਕਿ Punjab 'ਚ ਨਸ਼ਾ ਬਹੁਤ ਹੈਗਾ। ਹੋਰ ਸਟੇਟਸ 'ਚ ਵੀ ਹੈ, ਲੇਕਿਨ Punjab ਨੇ ਕਦੀ ਇਹੋ ਜਿਹੀਆਂ ਚੀਜ਼ਾਂ ਦੇਖੀਆਂ ਨਹੀਂ ਸੀ। ਜੋ Punjab ਨੇ 70 ਸਾਲਾਂ 'ਚ ਨਹੀਂ ਦੇਖਿਆ, ਉਹ ਇਹਨਾਂ 3 ਸਾਲਾਂ 'ਚ ਫੇਸ ਕਰ ਰਿਹਾ।
ਮੈਮ, ਇੱਕ ਚੀਜ਼ ਦੇਖਿਆ, ਜਦੋਂ ਕਰਨਾਟਕਾ 'ਚ ਮੈਮ ਗਏ ਸੀ ਤਾਂ ਉਧਰ ਸਾਰੇ ਕਹਿ ਰਹੇ ਕਿ Punjab ਨਸ਼ੇ ਦਾ ਹੈ ਵਪਾਰ, ਉੱਥੇ ਸਾਰੇ ਇਦਾਂ ਕਹਿ ਰਹੇ। ਦੱਸੋ, ਦੂਸਰੇ ਸਟੇਟ ਵਾਲੇ ਇਹ ਚੀਜ਼ ਕਹਿ ਰਹੇ, ਇਹ ਆਪਣੇ Punjab ਵਾਲਿਆਂ ਨੂੰ ਦੇਖਣਾ
ਦੇਖੋ, ਕਈ ਕਈ ਐਸੀ ਸਟੇਟ ਹੈ ਜਿੱਥੇ ਨੋ ਡਰੱਗਸ ਹੈ, ਹਨਾ, ਹੈਗੇ ਬਹੁਤ ਸਾਰੇ। ਜੇ ਆਪਾਂ ਸਾਊਥ ਦੀ ਗੱਲ ਕਰ ਰਹੇ ਹੋ, ਤੁਸੀਂ ਕਰਨਾਟਕਾ ਦੀ ਗੱਲ ਕਰ ਰਹੇ ਹੋ, ਚਲੋ ਮੈਂ ਵੀ ਕਾਫੀ ਹੱਦ ਤੱਕ ਕਾਫੀ ਸਾਰੀ ਜਿਹੜੀਆਂ ਸਟੇਟ ਹੈ ਉਹ ਵਿਜ਼ਿਟ ਕੀਤੀਆਂ ਹੋਈਆਂ, ਉੱਥੇ ਬੜੇ ਪੜ੍ਹੇ ਲਿਖੇ ਲੋਕ ਨੇ। ਗੱਲ ਫਿਰ ਉੱਥੇ ਡਿਪੈਂਡ ਕਰਦੀ ਕਿ ਤੁਹਾਡੀ ਸੂਬੇ ਦੀ ਸਰਕਾਰ ਕਿਵੇਂ ਦੀ ਹੈ, ਸਟੇਟ ਗਵਰਨਮੈਂਟ ਕਿਵੇਂ ਦੀ ਹੈ, ਯਾਨੀ ਤੁਹਾਡਾ ਸੂਬਾ ਚਲਾਉਣ ਵਾਲਾ ਬੰਦਾ ਕਿਵੇਂ ਦਾ ਹੈ, ਠੀਕ ਹੈ ਨਾ? ਜੇ ਸਾਡੀਆਂ ਹਕੂਮਤਾਂ ਮਾੜੀਆਂ ਨੇ, ਸਾਡੇ ਲੀਡਰਸ ਮਾੜੇ ਨੇ, ਤਾਂ ਫਿਰ ਤੁਸੀਂ ਉਹਦਾ ਤਾਂ ਰੱਬ ਹੀ ਰਾਖਾ ਨਾ ਉਸ ਸੂਬੇ ਦਾ। ਹੁਣ Punjab ਦਾ ਤੇ ਫਿਰ ਰੱਬ ਹੀ ਰਾਖਾ ਹੈ। ਕਹਿ ਕੇ ਅਸੀਂ ਬਦਲਾਅ ਦੇ ਵਿੱਚ ਕੀ ਬਦਲਾਅ ਕਰਾਂਗੇ, ਰੰਗਲਾ Punjab ਬਣਾਵਾਂਗੇ, ਤੇ ਅੱਜ ਖੂਨੀ Punjab ਬਣਿਆ। ਤੁਸੀਂ ਇਹ ਦੇਖੋ ਕਿ 24 ਘੰਟੇ 'ਚ ਤਿੰਨ ਤਿੰਨ ਕਤਲ ਵੀ ਹੋਏ ਨੇ, ਹੁਣ ਰੀਸੈਂਟਲੀ ਵੀ ਹੋਏ ਨੇ।
ਫਾਇਰਿੰਗ ਚੱਲ ਰਿਹਾ।
ਅੱਜ ਫੇਰ ਫਾਇਰਿੰਗ ਹੋ ਰਹੀ ਹੈ, ਕਿਤੇ ਕਤਲ ਹੋ ਰਿਹਾ ਹੈ, ਕਿਤੇ ਘਰ ਵਾੜ ਕੇ ਕਿਸੇ ਨੂੰ ਮਾਰ ਦਿੱਤਾ ਜਾਂਦਾ ਹੈ। ਤੇ ਸੋ Punjab ਦਾ ਮਾਹੌਲ ਬਣਿਆ ਕੀ ਪਿਆ? ਇਹਨੂੰ ਕੌਣ ਸੁਧਾਰੂਗਾ? ਇਹ ਤਾਂ ਹੁਣ ਅਸੀਂ ਆਪ ਹੀ ਜਾਗੀਏ ਤਾਂ ਫਿਰ ਹੀ ਜਾਗੀਏ, Punjab ਦਾ ਭਲਾ ਹੋਣਾ। ਔਰ ਦੂਸਰੀ ਗੱਲ ਕਿ ਸਭ ਤੋਂ ਵੱਡੀ ਗੱਲ ਕਿ ਲੋਕਾਂ ਨੂੰ ਸਮਝਣਾ ਪੈਣਾ ਹੈ ਨੀਤੀ, ਨੀਅਤ ਔਰ ਨੇਤਾ। ਕਿ ਸਭ ਤੋਂ ਪਹਿਲੇ ਰਾਜਨੀਤੀ ਨੂੰ ਸਮਝੋ ਕਿ ਇਹਨਾਂ ਦੀ ਨੀਤੀ ਕੀ ਹੈ। ਕੋਈ ਵੀ ਪਾਰਟੀ ਹੈ, ਐਨੀ ਪਾਰਟੀ, ਉਹਨਾਂ ਦੀ ਨੀਤੀ ਨੂੰ ਸਮਝ ਕੇ ਵੋਟ ਪਾਓ। ਫਿਰ ਦੂਸਰੀ ਉਹਨਾਂ ਦੀ ਨੀਅਤ ਦੇਖੋ ਕਿ ਨੀਅਤ ਕੀ ਹੈ, ਮਨਸ਼ਾ ਕੀ ਹੈਗੀ ਹੈ, ਕੀ Punjab ਨੂੰ ਚਲਾਉਣ ਦੀ ਮਨਸ਼ਾ ਹੈਗੀ ਹੈ ਕਿ ਕੁਰਸੀ ਤੇ ਬੈਠ ਕੇ ਰਾਜ ਕਰਨ ਦੀ ਮਨਸ਼ਾ ਹੈਗੀ ਹੈ। ਜਦੋਂ ਉਹਨਾਂ ਦੀ ਨੀਅਤ ਪਤਾ ਕਰ ਲਓ, ਫਿਰ ਤੀਸਰੀ ਕਰੋ ਜੀ ਨੇਤਾ।
ਨੀਤੀ, ਨੀਅਤ ਔਰ ਨੇਤਾ। ਜਦੋਂ ਨੇਤਾ, ਫਿਰ ਦੇਖੋ ਕਿ ਤੁਹਾਡਾ ਲੀਡਰ ਕੌਣ ਬਣਨਾ। ਜਦੋਂ ਅਸੀਂ ਲੀਡਰ ਚੂਜ਼ ਕਰਨਾ ਹੈ, ਉਦੋਂ ਕੰਪਰੋਮਾਈਜ਼ ਕਿਉਂ ਨਹੀਂ ਕਰਨਾ ਹੈ? ਕਿਉਂਕਿ ਅਸੀਂ Punjab ਲਈ ਨਹੀਂ, ਅਸੀਂ ਆਪਦੇ ਆਪ ਲਈ ਵੀ ਇੱਕ ਨੇਤਾ ਚੁਣਦੇ ਹਾਂ, ਕਿਉਂਕਿ ਅਸੀਂ ਤਾਂ ਉਹਨਾਂ ਨੂੰ ਆਪਣੀ ਕੀਮਤੀ ਵੋਟ ਦੇ ਦਿੱਤੇ, ਉਹ ਲੋਕ ਕੁਰਸੀ ਤੇ ਬੈਠ ਗਏ। ਉਸ ਤੋਂ ਬਾਅਦ ਸਫਰ ਕੌਣ ਕਰ ਰਿਹਾ? Punjab ਦੇ ਆਮ ਲੋਕ। ਇਹ ਲੋਕ ਸਫਰ ਨਹੀਂ ਕਰਦੇ ਆ, ਇਹਨਾਂ ਲੋਕਾਂ ਕੋਲੇ ਪੈਸੇ ਆਉਂਦੇ ਆ, ਆਪਦੇ ਘਰ ਭਰਦੇ ਨੇ। ਪਰ ਜੇ ਤੁਹਾਡੀ ਕੋਈ ਸੇਵਾ ਕਰਨ ਵਾਲਾ ਕੋਈ ਗਰਾਊਂਡ ਲੈਵਲ ਤੇ ਤੁਹਾਨੂੰ ਲੱਗਦਾ ਹੈ ਬੰਦਾ, ਤੁਸੀਂ ਉਸ ਨੁਮਾਇੰਦੇ ਨੂੰ ਅੱਗੇ ਲਿਆਓ, ਉਹਨੂੰ ਚੁਣੋ, ਨਾ ਕਿ ਇਹ ਦੇਖੋ ਕਿ ਵੀ ਹਾਂ, ਉਹਨੇ ਕਿਹਾ ਉਹਨੂੰ ਵੋਟ ਪਾ ਦਿਓ, ਮੈਂ ਤਾਂ ਪੱਕਾ ਕਾਂਗਰਸੀ ਹਾਂ ਬਾਈ, ਮੈਂ ਕਾਂਗਰਸੀ ਨੂੰ ਪਾਉਂਗਾ, ਮੈਂ ਪੱਕਾ ਝਾੜੂ ਵਾਲਾ, ਮੈਂ ਝਾੜੂ ਵਾਲੇ ਨੂੰ ਪਾਉਂਗਾ। ਇਨਸਾਨ ਦੇਖੋ, ਕੰਮ ਕਰਨ ਵਾਲਾ ਬੰਦਾ ਦੇਖੋ, ਚੰਗੀ ਪਾਰਟੀ ਦੇਖੋ। ਤੁਹਾਡੀਆਂ ਸ਼ਿਕਾਇਤਾਂ ਤੁਸੀਂ ਆਪਦੇ ਲੀਡਰ ਨੂੰ ਦੱਸੋ, ਤੁਹਾਨੂੰ ਲੱਗਦਾ ਹੈ ਕਿ ਕਿਹੜੀ ਪਾਰਟੀ ਸਹੀ ਹੈ, ਉਸ ਦਾ ਚੁਣਾਵ ਕਰੋ।